ਹਾਲ ਜੀ ਸਾਰਿਆਂ ਨੂੰ। ਆ ਸੀ ਮੇਰੀ ਦਾਦੀ ਜੀ, ਆ ਸੀ ਸਾਡੀ ਚਾਰ ਦਿਨਾਂ ਦੀ ਵੱਛੀ ਆ। ਦਾਦੀ ਜੀ, ਬੋਲ ਬੋਲਣਾ ਹੋਵੇ ਜੀ, ਬੋਲੋ ਤੁਸੀਂ।
ਆਹ ਵੱਛੀ ਨੂੰ ਹੁਣ ਨਵ੍ਹਾ ਰਹੇ ਹਾਂ ਜੀ, ਇਹਦੀ ਸੇਵਾ ਕਰ ਰਹੇ ਹਾਂ ਜੀ। ਤਿੰਨ ਚਾਰ ਪਹਿਲਾਂ ਵੱਛੀਆਂ ਹੁੰਦੀਆਂ ਸੀ ਜੀ, ਮੈਂ ਸਾਰਿਆਂ ਨੂੰ ਮਤਲਬ ਪੁੰਨ ਕਰ ਦਿੰਦੀ ਸੀ, ਹਰ ਇੱਕ ਨੂੰ ਦੇ ਦਿੰਦੀ ਵੱਛੀ ਜਦੋਂ ਮਹੀਨੇ ਕੁ ਦੀ ਹੋਣੀ। ਤੇ ਫਿਰ ਐਤਕੀ ਪਰਿਵਾਰ ਕਹਿੰਦੇ ਵੀ ਦਾਦੀ ਮਾਂ, ਮੰਮੀ ਵੀ ਸਾਨੂੰ ਵੱਛੀ ਪਾਲ ਕੇ ਦੇ। ਦੇਖੋ ਜੀ, ਫਿਰ ਆਪਾਂ ਨੇ ਹੁਣ ਐਤਕੀ ਇਹਨੂੰ ਰੱਖਣਾ ਸ਼ੁਰੂ ਕਰਤਾ ਜੀ। ਇਹਦੀ ਸੇਵਾ ਤੇ ਆਪਾਂ ਮਨ ਤਨ ਲਾ ਦਾਂਗੇ, ਤਨ ਮਨ ਸਾਰਾ ਇਸੇ ਤੇ ਹੀ ਲਾਵਾਂਗੇ ਜੀ। ਫੇਰ ਗਾਹਾਂ ਇਹਨੂੰ ਇਹਦਾ ਤੁਹਾਨੂੰ ਜਦੋਂ ਇਹ ਰਾਜੀ ਹੋ ਗਈ, ਤੁਹਾਨੂੰ ਇਹਦਾ ਵੀ Vlog ਪਾਵਾਂਗੇ। ਦੇਖੋ ਜੀ, ਇਹ ਗਾਂ ਹੈ ਜੀ, ਨੌ ਇਹ ਜੀ ਤਿੰਨ ਛੇ ਕਿਲੋ ਦਾਣਾ ਜੀ ਦੋ ਟਾਈਮ ਪੈਂਦਾ। ਫਿਰ ਆ ਹਰੇ ਨੇ ਜੀ, ਇਹ ਮੇਰਾ ਪੋਤਾ ਇੱਧਰੋਂ ਬਾੜੀ ਚੋਂ ਵੱਢ ਕੇ ਇੱਧਰ ਪਾਉਂਦਾ ਜੀ। ਤੇ ਫਿਰ ਇਹ ਹਰੇ ਨਹੀਂ ਜੀ, ਇਹ ਮਤਲਬ ਬਾੜੀ 'ਚ ਅਸੀਂ ਬਾੜੀ ਲਾਇਆ ਕਰਦੇ ਸੀ, ਉਹ ਬਾੜੀ ਐਤਕੀ ਸਾਡੀ ਰਹਿ ਗਈ, ਰਹਿ ਗਈ ਕਿਉਂਕਿ ਇਹਨਾਂ ਦੇ ਦਾਦਾ ਜੀ ਦੀ ਰਿਟਾਇਰਮੈਂਟ ਸੀ। ਇੱਧਰ ਅਸੀਂ ਨੇ ਜੀ ਖਾਣੇ ਪੀਣੇ ਦਾ ਟੈਂਟ ਲਾਇਆ ਸੀ, ਉਹਦੇ ਕਰਕੇ ਸਾਡੀ ਐਤਕੀ ਬਾੜੀ ਰਹਿ ਗਈ। ਹੁਣ ਅਸੀਂ ਬਾੜੀ ਸ਼ੁਰੂ ਕਰਾਂਗੇ ਜੀ, ਸਿਆਲ ਹੀ ਬਾੜੀ ਲਾਵਾਂਗੇ। ਹੁਣ ਕੱਦੂਆਂ ਦੀਆਂ ਵੇਲਾਂ, ਤੋਰੀਆਂ ਦੀਆਂ ਵੇਲਾਂ ਲਾਈਆਂ ਪਈਆਂ ਨੇ। ਦੇਖੋ ਜੀ, ਸਬਜ਼ੀ ਸਾਨੂੰ ਸਬਜ਼ੀ ਵੀ ਨਹੀਂ ਮੁੱਕਦੀ ਤੇ ਨਾ ਇਹ ਆਈ। ਇਸੇ ਤਰ੍ਹਾਂ ਕਹਿੰਦੇ ਆ ਜੀ, ਦੁੱਧ ਤੇ ਪੁੱਤ ਰੱਬ ਸਭ ਨੂੰ ਦੇਵੇ ਜੀ। ਇੰਨਾ ਕੁ ਮੇਰਾ ਹੋਇਆ ਜੀ ਵੀ ਬੇਨਤੀ ਹੈ ਜੀ, ਕਮੈਂਟ ਕਰੋ, ਲਾਈਕ ਕਰੋ, ਸਬਸਕ੍ਰਾਈਬ ਕਰੋ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਹ ਸੀ ਜੀ ਮੇਰੀ ਦਾਦੀ ਜੀ। ਆ ਦਾਦੀ ਜੀ, ਇੱਧਰ ਆਓ ਮਾੜਾ ਜਿਹਾ।
ਹਾਂ ਜੀ, ਇਹ ਮੈਂ ਪੰਦਰਾਂ ਲੀਟਰ ਗਾਂ ਦੁੱਧ ਦਿੰਦੀ ਹੈ ਜੀ, ਬਹੁਤ ਸੀਲ ਗਊ ਹੈ ਤੇ ਮਗਰ ਇਹਨਾਂ ਦੇ ਵੱਛੀ ਹੈ ਤੇ ਵੱਛੀ ਦੀ ਵੀ ਬਹੁਤ ਸੰਭਾਲ ਕਰੀਦੀ ਹੈ ਜੀ। ਅਮਰੀਕਨ ਵੱਛੀ ਹੈ। ਵੱਛੀ ਨੂੰ ਪਹਿਲਾਂ ਜੀ ਰੋਟੀ ਖਵਾ ਕੇ ਹਟੇ ਹਾਂ, ਦੁੱਧ ਪਿਆ ਕੇ ਹਟੇ ਹਾਂ। ਇਹਨਾਂ ਦੀ ਸੇਵਾ ਬਹੁਤ ਕਰਨੀ ਪੈਂਦੀ ਹੈ ਜੀ। ਤੇ ਬਾਕੀ ਫਿਰ ਇਹਨਾਂ ਦੇ ਪਿੱਛੇ ਦੇਖੋ, ਹੁਣ ਨਵ੍ਹਾ ਰਹੀ ਹਾਂ ਮੈਂ ਇਹਨਾਂ ਨੂੰ। ਨਵ੍ਹਾ ਕੇ ਆਹ ਦੰਦ ਮੰਦ ਲੱਗਿਆ ਹੋਇਆ ਸੂਈ, ਨਵੀਂ ਸੂਈ ਕਰਕੇ ਬਾਹਲਾ ਜ਼ਿਆਦੇ ਖੜਦੀ ਨਹੀਂ ਜੀ ਇਹ, ਐ ਹੌਲੀ ਹੌਲੀ ਨਹਾ ਕੇ ਰਾਜੀ ਨਹੀਂ ਛੇਤੀ ਹੁੰਦੀ। ਬਹੁਤ ਜ਼ਿਆਦਾ ਖੇਚਲਾ ਹੁੰਦੀ ਹੈ ਜੀ, ਦੁੱਧ ਵੀ ਆਏ ਫੇਰ ਹੀ ਦੁੱਧ ਹੈ।
ਜੀ ਨਿੰਬੂਆਂ ਦਾ ਬੂਟਾ। ਇੱਥੇ ਹੀ ਸਾਡੀ ਬਾੜੀ ਹੁੰਦੀ ਸੀ। ਇੱਥੇ ਜੀ ਸਾਡੀ ਬਾੜੀ ਹੁੰਦੀ ਸੀ ਜੀ, ਇੱਥੇ ਬਾੜੀ ਪੱਟ ਕੇ ਟੈਂਟ ਲਾਇਆ ਸੀ ਜੀ, ਖਾਣ ਪੀਣ ਦਾ ਇੰਤਜ਼ਾਮ ਕਰਿਆ ਸੀ ਜੀ। ਉਹ ਸੀ ਅਨਾਰ ਦਾ ਬੂਟਾ। ਆਉਰੇ ਜੀ ਹੁਣ ਕੱਖ ਲੱਗ ਗਏ ਜੀ, ਮੈਂ ਰੋਜ਼ ਪੱਟ ਕੇ ਖਵਾਉਣਾ ਜੀ। ਉਹ ਸੀ ਜੀ ਅਮਰੂਦ ਦਾ ਬੂਟਾ ਜੀ, ਉਹ ਵੀ ਮੈਂ ਆਪ ਲਾਇਆ।
ਸਤਿ ਸ੍ਰੀ ਅਕਾਲ ਬਾਬਾ। ਹਾਂ, ਹੋਰ ਬਾਬਾ ਜੀ, ਪਰਿਵਾਰ ਠੀਕ ਹੈ?
ਬਹੁਤ ਵਧੀਆ ਭਾਈ, ਤੁਸੀਂ ਦੱਸੋ?
ਹਾਂ, ਠੀਕ ਠਾਕ।
ਠੀਕ ਹੀ ਚਾਹੀਦਾ।
ਹਾਂ, ਚਾਹ ਪਾਣੀ ਦੀ ਸੇਵਾ।
ਹਾਂਜੀ, ਮੈਂ ਪਾਸਤਾ ਲੈ ਰਿਹਾ।
ਹਾਂਜੀ।
ਵੀ ਪਾਸਤਾ ਲੈ ਰਹੇ ਹੈ। ਦੇਖੋ ਜੀ, ਮੈਂ ਹੁਣ ਮੇਰੇ ਬੇਟੇ ਪੋਤੇ ਨੂੰ ਪਾਸਤਾ ਦਵਾ ਰਹੀ ਹਾਂ ਤੇ ਭਾਈ ਇਹ ਗਲੀ ਵਿੱਚ ਦੀ ਰੋਜ਼ਾਨਾ ਲੰਘਦਾ ਹੈ ਤੇ ਕਹਿੰਦਾ ਵੀ ਤੁਸੀਂ ਮਾਤਾ ਕੁਛ ਲੈਣਾ ਹੈਗਾ? ਮੈਂ ਕਿਹਾ ਵੀ ਮੈਂ ਪੋਤੇ ਨੂੰ ਪਾਸਤਾ ਖਵਾਉਣਾ ਹੈਗਾ। ਦੇਖੋ ਜੀ, ਇਸ ਕੋਲ ਸਾਰੀ ਆਈਟਮ ਬਹੁਤ ਵਧੀਆ ਹੁੰਦੀ ਹੈ ਜੀ। ਤੁਸੀਂ ਕਿਰਪਾ ਕਰਕੇ ਇਹ ਭਾਈ ਤੋਂ ਹਰੇਕ ਚੀਜ਼ ਅ, ਖਾਣਾ ਜ਼ਰੂਰ ਲਿਆ ਕਰੋ।
ਤੁਹਾਡੇ ਪਿੰਡ ਚੋਂ ਲੰਘਦੇ ਕਰਦੇ ਹੁੰਦੇ ਆ ਜੀ।
ਹਾਂਜੀ, ਸਾਰੇ ਲਵੇ ਇਹੀ ਹੈ ਜੀ ਵੀ ਇਹ ਹਰ- ਹਰ ਇੱਕ ਚੀਜ਼ 'ਚ ਕੋਈ ਮਿਲਾਵਟ ਨਹੀਂ, ਕੁਛ ਨਹੀਂ, ਸਭ ਚੀਜ਼ ਅੱਛੀ ਤੋਂ ਅੱਛੀ ਲੈ ਕੇ ਆਉਂਦਾ ਹੈ।
ਯੂਪੀ ਸੇ ਆਂਦਾ ਭਾਈ।
ਯੂਪੀ ਸੇ ਆਂਦਾ ਹੈ।
ਪੇਠਾ ਮਿਠਾਈ ਵੀ ਹੈ।
ਫਿਰ ਅੱਛਾ।
ਵਧੀਆ ਵਧੀਆ ਬਿਸਕੁਟ ਵੀ ਹੈ, ਰੇਜ ਨਾਲ ਬਿਸਕੁਟ ਹੈ, ਡਿੱਬੇ ਵਾਲੇ ਬਿਸਕੁਟ ਹੈ ਜੀ।
ਸਭ ਅੱਛਾ ਜੀ, ਠੀਕ ਹੈ। ਕਿੱਥੋਂ? ਯੂਪੀ ਸੇ ਲੈ ਲੈ ਆਤੀ ਹੈ?
हाँ जी, हाँ।
ਅੱਛਾ ਅੱਛਾ।